ਤੁਹਾਡੇ ਚੈਨਲ ਦੇ ਥਰੂ ਜਿਹੜਾ ਵੀ ਕੋਈ ਆਊਗਾ, ਸੌਦਾ ਹੋਣ ਤੋਂ ਬਾਅਦ ਐਕਸਟਰਾ ਸਾਨੂੰ ਮਤਲਬ ਪ੍ਰੂਫ ਕਰਾ ਦੇ ਵੀ ਤੁਹਾਡੇ ਚੈਨਲ ਦੇ ਥਰੂ ਆਇਆ ਤੇ 5000 ਰੁਪਏ ਉਹਨੂੰ ਸਪੈਸ਼ਲ ਛੋਟ ਕਰਾਂਗੇ।
ਠੀਕ ਹੈ ਜੀ।
ਰੇਟ ਤੁਹਾਨੂੰ ਉਹ ਦੇ ਦਿਆਂਗੇ ਜਿਹੜਾ ਸਾਰੇ ਪੰਜਾਬ 'ਚੋਂ ਕਿਤੋਂ ਵੀ ਨਹੀਂ ਮਿਲਦਾ।
ਠੀਕ ਹੈ ਜੀ।
ਸੈਕੰਡ ਓਨਰ ਦੀ ਕਾਰ ਹੈ।
ਇੰਜਨ ਗੇਅਰ ਦੀ ਜੀ?
ਇੰਜਨ ਗੇਅਰ ਦੀ ਫੁੱਲ ਗਾਰੰਟੀ ਵੀ ਜੀ, ਚੈੱਕ ਕਰ ਸਕਦੇ ਹੋ। 2 PV 11 number, ਇਹਦੇ ਪਟਿਆਲੇ ਦਾ ਨੰਬਰ ਲੱਗ ਚੁੱਕਿਆ।
ਠੀਕ ਠੀਕ
ਫੋਰਡ ਦੀ ਫੀਗੋ 2010 ਮਾਡਲ ਆ, ਇਹ ਆਪਣੇ ਕਿਸੇ ਕਸਟਮਰ ਭਰਾ ਦੀ ਕਾਰ ਆ, ਆਪਣੇ ਮਿੱਤਰ ਦੀ।
ਠੀਕ ਹੈ ਜੀ।
ਮਕੈਨੀਕਲ ਗੱਡੀ ਇੱਕ ਨੰਬਰ ਹੈ ਜੀ, ਬਾਡੀ ਲਾਈਨ ਦੀ ਵਧੀਆ ਹੈ।
ਨਿਊ।
ਵੈਨਿਊ ਪੈਟਰੋਲ 2019 ਮਾਡਲ ਦੀ ਕਾਰ ਆ, ਫਸਟ ਓਨਰ ਆ, ਬੰਪਰ ਟੂ ਬੰਪਰ ਓਰੀਜਨਲ ਆ ਗੱਡੀ।
ਠੀਕ ਹੈ ਜੀ।
82,000 ਕਿਲੋਮੀਟਰ ਚੱਲੀ ਆ।
ਤੇ ਲੋਕਲ ਬਰਨਾਲੇ ਦਾ ਨੰਬਰ ਹੈਗਾ।
ਲੋਕਲ ਬਰਨਾਲੇ ਦਾ ਨੰਬਰ। i20 2010 model ਦੀ ਕਾਰ ਹੈ, ਸੈਕੰਡ ਓਨਰ ਦੀ ਕਾਰ ਹੈ, ਪੈਟਰੋਲ ਦੇ ਵਿੱਚ ਆ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਬਾਈ ਜੀ, ਅੱਜ ਪਹੁੰਚਾਂਗੇ ਧੂਰੀ ਕਾਰ ਬਾਜ਼ਾਰ ਤੇ। ਬਾਈ ਜੀ, ਜੇ ਤੁਸੀਂ ਚੰਗੀਆਂ ਕਾਰਾਂ ਲੱਭ ਰਹੇ ਹੋਗੇ ਤੇ ਬਾਕੀ ਬਾਈ ਜੀ ਆਪਣੇ ਨਾਲ ਨੇ, ਕੀ ਕਾਰਾਂ ਦੇ ਮਾਡਲ ਰਹਿਣਗੇ ਤੇ ਕੀ ਰੇਟ ਰਹਿਣਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਕਰਦੇ ਆ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਮੇਨ ਲੋਕੇਸ਼ਨ ਦੀ ਗੱਲਬਾਤ ਕਰੀਏ ਜੀ, ਕੀ ਹੈਗੀ ਆਪਣੀ?
ਮੇਨ ਲੋਕੇਸ਼ਨ ਵੀ ਜੀ ਆਪਣੀ ਬਰਨਾਲਾ ਬਠਿੰਡਾ ਬਾਈਪਾਸ,
ਠੀਕ ਹੈ ਜੀ।
ਜੀ ਮਾਲ ਦੇ ਨਾਲ ਜੀ ਸਿਨੇਮਾ ਬਣਿਆ, ਇਹਦੇ ਬਿਲਕੁਲ ਨਾਲ ਲੱਗਾ ਆਪਣਾ ਧੂਰੀ ਕਾਰ ਬਾਜ਼ਾਰ ਹੈ ਜੀ।
ਠੀਕ ਹੈ ਜੀ। ਕਿੰਨੇ ਕਾਰਾਂ ਅਵੇਲੇਬਲ ਹੁੰਦੀਆਂ ਨੇ ਜੀ ਆਪਣੇ ਕੋਲੇ?
ਕਾਰਾਂ ਵੈਸੇ ਤਾਂ ਆਪਣੇ ਚਾਰ ਨੇ ਭਰਾ ਜੀ ਕਾਰ ਬਾਜ਼ਾਰ।
ਠੀਕ ਹੈ ਜੀ।
ਚਾਰ ਕਾਰ ਬਾਜ਼ਾਰਾਂ ਤੇ ਸਾਡੀਆਂ ਆਪਦੀਆਂ ਦੋ 225 ਕਾਰ ਜਿਹੜੀ ਉਹ ਪਰਚੇਜ ਕਰੀ ਹੁੰਦੀ ਹੈ।
ਠੀਕ ਹੈ ਜੀ।
ਤਾਂ ਉਸ ਤੋਂ ਬਾਅਦ ਅਸੀਂ ਜਿਵੇਂ ਮੇਰੇ ਕੋਲ 28 30 ਕਾਰਾਂ ਆਪਣੇ ਕੋਲ ਖੜੀਆਂ, ਕੋਈ ਵਰਕਸ਼ਾਪਾਂ ਜਾਂ ਕੋਈ ਇੱਧਰ ਉੱਧਰ ਨਹੀਂ ਲਾ ਸਕਦੇ ਹਨ।
ਠੀਕ ਹੈ ਜੀ।
ਤਾਂ 20 ਤੋਂ 25 28, 20 25 28 ਲਗਭਗ ਸਾਡੇ ਕੋਲ 24 ਘੰਟੇ ਕਾਰਾਂ ਅਵੇਲੇਬਲ ਹੁੰਦੀਆਂ ਇੱਕ ਬ੍ਰਾਂਚ ਦੇ ਵਿੱਚ। ਤੇ ਅਲੱਗ-ਅਲੱਗ ਵੀ ਹੈਗੀਆਂ ਸਾਡੇ ਆਪਦੇ ਨੇ, ਜਿੱਥੇ ਵੀ ਹੈਗਾ।
ਠੀਕ ਹੈ ਬਾਈ ਜੀ।
ਅਸੀਂ ਹਰ ਮਹੀਨੇ ਦੀ ਸੈਕੰਡ ਸੰਡੇ ਅਸੀਂ ਕਾਰ ਮੇਲਾ ਵੀ ਲਾਉਣੇ ਆ, ਜਿੱਥੇ ਸਾਡੀਆਂ ਆਪਦੀਆਂ ਹੀ ਕਾਰਾਂ ਜਾਂਦੀਆਂ ਨੇ, ਉੱਥੇ ਡੀਲਰ ਭਰਾਵਾਂ ਦੀ ਵੀ ਆ ਜਾਂਦੀਆਂ, ਘਰਾਂ ਤੋਂ ਵੀ ਆ ਜਾਂਦੀਆਂ ਕਾਰਾਂ ਜੇ ਕਿਸੇ ਨੇ ਸੇਲ ਕਰਨੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਵਧੀਆ ਰਿਸਪੌਂਸ ਆ ਸਾਰੇ ਭਰਾਵਾਂ ਦਾ, ਵਧੀਆ ਸਾਨੂੰ ਪਿਆਰ ਦਿੰਦੇ ਆ।
ਠੀਕ ਹੈ। ਤੇ ਉਹ ਆਪਣੇ ਮੰਡੀ ਵਾਲੀ ਲੋਕੇਸ਼ਨ ਕੀ ਪੈ ਜਾਂਦੀ ਬਾਈ ਜੀ?
ਉਹ ਅਮਰਗੜ੍ਹ ਆਪਣਾ ਕਾਰ ਮੇਲਾ ਜੀ, ਅਮਰਗੜ੍ਹ ਮਲੇਰਕੋਟਲਾ ਨਾਭਾ ਰੋਡ ਤੇ ਆਉਂਦਾ ਹੈ, ਓਡਾ ਗਰਾਊਂਡ ਦੇ ਵਿੱਚ ਅਮਰਗੜ੍ਹ ਪਿੰਡ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਬਾਈ ਕਹਿ ਲਈਏ ਨਾ, ਜੇ ਤੁਸੀਂ ਸਸਤੇ ਭਾਅ ਦੀ ਵੀ ਕਾਰ ਲੈਣੀ ਆ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਹਰੇਕ ਕਾਰ ਆਪਣੇ ਕੋਲ ਅਵੇਲੇਬਲ ਮਿਲ ਜੂ ਨਾ ਬਾਈ ਜੀ?
ਬਿਲਕੁਲ ਜੀ, ਬਿਲਕੁਲ।
ਠੀਕ ਹੈ ਬਾਈ ਜੀ। ਚਲੋ ਮਤਲਬ ਵੀਡੀਓ ਸਟਾਰਟ ਕਰਦੇ ਹਾਂਗੇ ਆਪਾਂ ਪਹਿਲੀ ਕਾਰ ਤੋਂ। ਦੱਸੋ ਬਾਈ ਜੀ, ਇਹ ਕੰਡੀਸ਼ਨ ਦੀ ਕਿਵੇਂ ਆ ਕਾਰ?
ਵੀ ਜੀ, ਇਹ 2009 ਮਾਡਲ ਹੈ, SX model ਹੈ ਜਿਹਦਾ। ਉਸ ਤੋਂ 2009 ਦੇ ਵਿੱਚ ਟੌਪ ਵਾਲਾ ਮਾਡਲ ਆਉਂਦਾ ਸੀਗਾ।
ਠੀਕ ਹੈ ਜੀ।
ਸੈਕੰਡ ਓਨਰ ਦੀ ਕਾਰ ਹੈ, ਟੱਚਿੰਗ ਹੈਗੀ ਆ, ਲੱਗੀ ਵੱਜੀ ਕਿਤੋਂ ਨਹੀਂ।
ਠੀਕ ਹੈ ਜੀ।
ਓਵਰਆਲ ਸਾਰੀ ਬਾਡੀ ਲਾਈਨ ਦੀ ਸਾਰੀ ਓਰੀਜਨਲ ਗੱਡੀ ਆ।
ਠੀਕ ਹੈ ਜੀ।
ਤੇ ਬਾਹਰੋਂ ਸਾਡੇ ਸਕ੍ਰੈਚ ਵਗੈਰਾ ਠੀਕ ਕਰਾਏ ਹੈਗੇ ਆ, ਲਾਈਟ ਹੈ, ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ। ਲੈ ਮਿੱਤਰੋ, ਲਾਈਟ ਟਾਇਰ ਲੱਗੇ ਹੋਏ ਨੇਗੇ, ਚੰਗੇ ਬ੍ਰਾਂਡ ਲੱਗੇ ਹੋਏ ਨੇ ਕਹਿ ਲਈਏ ਨਾ ਬਾਈ ਜੀ।
ਮਕੈਨੀਕਲ ਇੱਕ ਨੰਬਰ ਕਾਰ ਆ, ਮਕੈਨੀਕਲ ਇੱਕ ਨੰਬਰ ਕਾਰ ਆ।
ਠੀਕ ਹੈ ਜੀ। ਤੇ ਬਾਕੀ ਜੇ ਗੱਲਬਾਤ ਕਰੀਏ ਬਈ, ਲੋਕਲ ਬਰਨਾਲੇ ਨੰਬਰ ਦੀ ਕਾਰ ਹੈ ਜੀ।
ਹਾਂਜੀ, ਬਿਲਕੁਲ ਲੋਕਲ।
ਠੀਕ ਹੈ ਬਾਈ ਜੀ। ਤੇ ਪ੍ਰਾਈਜ਼ ਰਹੂਗਾ ਜੀ ਇਹਦਾ?
ਪ੍ਰਾਈਜ਼ 1,90,000 ਰੁਪਏ ਜੀ।
ਠੀਕ ਹੈ ਜੀ। ਲੈ ਮਿੱਤਰੋ, 1,90,000 ਰੁਪਿਆ।
ਲੋਨ ਬਾਈ ਜੀ ਇਹ ਤੇ ਹੋਣਾ ਨਹੀਂ ਹੈ ਨਾ ਬਾਈ ਜੀ?
ਇਹ ਤੇ ਲੋਨ ਹੋਣਾ ਨਹੀਂ ਜੀ।
ਠੀਕ ਆ ਬਾਈ ਜੀ, ਅੱਗੇ ਆ ਗਈ ਬਾਈ ਜੀ ਸਵਿਫਟ।
ਅਗਲੀ ਕਾਰ ਸਵਿਫਟ 2017 ਮਾਡਲ ਜੀ।
ਠੀਕ ਹੈ ਜੀ।
ਸੈਕੰਡ ਓਨਰ ਦੀ ਕਾਰ ਹੈ।
ਇੰਜਨ ਗੇਅਰ ਦੀ ਜੀ?
ਇੰਜਨ ਗੇਅਰ ਦੀ ਫੁੱਲ ਗਾਰੰਟੀ ਵੀ ਜੀ, ਚੈੱਕ ਕਰ ਸਕਦੇ ਹੋ। 2 PV 11 number, ਇਹਦੇ ਪਟਿਆਲੇ ਦਾ ਨੰਬਰ ਲੱਗ ਚੁੱਕਿਆ।
ਠੀਕ ਹੈ ਜੀ, ਪਟਿਆਲੇ ਦਾ ਨੰਬਰ ਇਹ ਤੇ ਲੱਗਿਆ ਹੋਇਆ ਬਾਈ ਜੀ। ਟਾਇਰ ਤੁਸੀਂ ਦੇਖ ਸਕਦੇ ਹੋ ਕਿ ਚੰਗੇ ਟਾਇਰ ਪਏ ਨੇਗੇ। ਇੰਟੀਰੀਅਰ ਸਿਸਟਮ ਦੀ ਪੂਰੀ ਚੰਗੀ ਹੈਗੀ ਜੀ।
ਬਹੁਤ ਵਧੀਆ, ਇੱਕ ਨੰਬਰ ਕੁਆਲਿਟੀ।
ਠੀਕ ਹੈ ਜੀ, ਸ਼ੀਸ਼ੇ ਵੀ ਨਾਲ ਹੀ ਰਹਿਣਗੇ ਸਾਰੇ ਦੇ?
ਸਾਰੇ ਨਾਲ ਦੇ, ਇੱਕ ਅੱਧਾ ਹੋ ਸਕਦਾ ਫਰੰਟ ਵਾਲਾ ਸ਼ੀਸ਼ਾ ਚੇਂਜ ਹੋਵੇ।
ਠੀਕ ਹੈ ਬਾਈ ਜੀ, ਮਤਲਬ ਨਾਨ ਐਕਸੀਡੈਂਟ ਹੋਊਗੀ ਜਿਹੜੀ ਗੱਲਬਾਤ।
ਨਾਨ ਐਕਸੀਡੈਂਟ ਦੀ ਗਾਰੰਟੀ, ਐਕਸੀਡੈਂਟ ਕੋਈ ਕਾਰ ਅਸੀਂ ਲੈਂਦੇ ਨਹੀਂ ਜੀ, ਕੋਈ ਵੀ ਕਾਰ।
ਠੀਕ ਹੈ ਬਾਈ ਜੀ। ਠੀਕ ਹੈ ਜੀ, ਤੇ ਇਹਦਾ ਪ੍ਰਾਈਸ ਰਹੂਗਾ ਜੀ?
5 ਲੱਖ ਰੁਪਈਆ ਭਾਜੀ।
ਠੀਕ ਹੈ ਜੀ, 5 ਲੱਖ ਰੁਪਇਆ। ਬਾਕੀ ਬਈ ਮੌਕੇ ਤੇ ਮਾਣ ਤਾਣ ਹੋ ਜਾਊਗਾ?
ਬਿਲਕੁਲ ਹੋ ਜਾਊਗਾ ਜੀ।
ਠੀਕ ਹੈ ਜੀ, ਤੇ ਅਗਲੀ ਕਾਰ ਆ ਗਈ ਬਾਈ ਜੀ ਆਈ।
i10 grand 2018 model ਜੀ।
ਠੀਕ ਹੈ ਜੀ।
ਪੰਜਾਬ ਨੰਬਰ, ਆਲ ਓਰੀਜਨਲ ਦੀ ਗਾਰੰਟੀ ਆ।
ਠੀਕ ਹੈ ਜੀ, ਲੈ ਮਿੱਤਰੋ, ਮਲੇਰਕੋਟਲੇ ਦਾ ਨੰਬਰ ਆ, PV 28।
ਹਾਂਜੀ।
ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਦੀ ਪਹਿਲੀ ਦੱਸਤਾ ਬਈ, ਮਾੜੀ ਗੱਡੀ ਬਾਈ ਕਹਿੰਦਾ ਲੈਂਦੇ ਨਹੀਂ ਹੈਗੇ।
43,000 ਕਿਲੋਮੀਟਰ ਓਰੀਜਨਲ ਚੱਲੀ ਹੋਈ ਹੈ ਜੀ।
ਠੀਕ ਹੈ ਜੀ, ਕੰਪਨੀ ਰਿਕਾਰਡ ਚੱਲੀ ਹੋਈ ਹੈਗੀ।
ਬਿਲਕੁਲ ਜੀ।
ਠੀਕ ਆ ਬਾਈ ਜੀ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਇੰਜਨ ਗੇਅਰ ਦੀ ਗਾਰੰਟੀ ਹੈਗੀ। ਤੇ ਇਹਦੀ ਡਿਮਾਂਡ ਰਹੂਗੀ ਬਾਈ ਜੀ?
3,75,000 ਰੁਪਈਆ।
ਤੇ ਲੋਨ ਬਾਈ ਜੀ ਇਹ ਤੇ?
ਲੋਨ ਹੋ ਜਾਊਗਾ ਭਾਜੀ ਇਹ ਤੇ ਲੱਗ, ਜੇ ਸਿਬਲ ਵਧੀਆ ਹੋਇਆ ਤਾਂ 3 ਤੋਂ 3.25 ਦਾ ਲੋਨ ਹੋ ਜਾਊਗਾ ਤੇ ਆਰਾਮ ਨਾਲ।
ਠੀਕ ਹੈ, ਲੈ ਮਿੱਤਰੋ, 3.25 ਲੱਖ ਰੁਪਏ ਦਾ ਲੋਨ ਹੋ ਜਾਊਗਾ, ਬਾਕੀ ਤੁਹਾਡੇ ਸਿਬਲ ਤੇ ਡਿਪੈਂਡ ਹੈਗੀ। ਚੰਗੀ ਕਾਰ ਹੈ। ਅੱਗੇ ਆ ਗਈ ਬਾਕਸ ਵੈਗਨ ਦੀ ਅਪੋਲੋ ਕਾਰ, ਕੰਡੀਸ਼ਨ ਚੈੱਕ ਕਰੋ। ਮਾਡਲ ਰਹੂਗੀ ਬਾਈ ਜੀ ਇਹ?
ਪੋਲੋ ਕਾਰ 2014 ਮਾਡਲ ਹੈ ਜੀ, 4 ਸਿਲੰਡਰ ਵਾਲੀ ਕਾਰ ਹੈ, ਜਿਹਨੂੰ ਬਹੁਤ ਜ਼ਬਰਦਸਤ ਗੱਡੀ ਕਹਿ ਦਿੰਦੇ ਆ।
ਠੀਕ ਆ ਬਾਈ ਜੀ।
3,25,000 ਰੁਪਏ ਦੀ ਡਿਮਾਂਡ ਹੈ, ਸੈਕੰਡ ਓਨਰ ਹੈ, 2014 ਮਾਡਲ ਹੈ ਆ, ਬੰਪਰ ਟੂ ਬੰਪਰ ਸਾਰੀ ਓਰੀਜਨਲ ਗੱਡੀ ਹੈ।
ਠੀਕ ਹੈ, ਲੈ ਮਿੱਤਰੋ, ਬੰਪਰ ਟੂ ਬੰਪਰ ਸਾਰੀ ਓਰੀਜਨਲ ਗੱਡੀ ਹੈਗੀ। ਵੱਡੀਆਂ ਕਾਰਾਂ 'ਚ ਵੀ ਆ ਜਾਂਦੀ ਹੈ ਕਿ ਛੋਟੀਆਂ ਕਾਰਾਂ 'ਚ ਵੀ ਆ ਜਾਂਦੀ ਹੈ ਕਿ ਫੈਮਿਲੀ ਕਾਰ ਤਾਂ ਫੁੱਲ ਵਧੀਆ ਨਾ ਬਾਈ ਜੀ?
ਬਹੁਤ ਵਧੀਆ, ਬਹੁਤ ਜ਼ਬਰਦਸਤ ਗੱਡੀ ਆ।
ਠੀਕ ਹੈ ਬਾਈ ਜੀ, ਲਾਈਟ ਟਾਇਰ ਤੁਸੀਂ ਦੇਖ ਸਕਦੇ ਹੋ ਚੰਗੇ ਲੱਗੇ ਹੋਏ ਆ ਤੇ ਟਾਇਰ ਵੀ ਜਮਾਂ ਨਵੇਂ ਵਰਗੇ ਆ। ਲਾਸਟ ਡਿਮਾਂਡ ਰੂਪੇ ਜੀ ਦੀ?
3,25,000 ਰੁਪਏ ਡਿਮਾਂਡ।
ਠੀਕ ਆ ਬਾਈ ਜੀ, ਤੇ ਅਗਲੀ ਬਾਈ ਜੀ ਆ ਗਈ ਫੋਰਡ ਦੀ ਫਿਗੋ।
ਫੋਰਡ ਦੀ ਫੀਗੋ 2010 ਮਾਡਲ ਆ, ਇਹ ਆਪਣੇ ਕਿਸੇ ਕਸਟਮਰ ਭਰਾ ਦੀ ਕਾਰ ਆ, ਆਪਣੇ ਮਿੱਤਰ ਦੀ।
ਠੀਕ ਹੈ ਜੀ।
ਮਕੈਨੀਕਲ ਗੱਡੀ ਇੱਕ ਨੰਬਰ ਹੈ ਜੀ, ਬਾਡੀ ਲਾਈਨ ਦੀ ਵਧੀਆ ਹੈ, ਮਾੜੀ ਮੋਟੀ ਟੱਚਿੰਗ ਵਗੈਰਾ ਹੈਗੀ, ਓਵਰਆਲ ਗੱਡੀ ਬਹੁਤ ਸੋਹਣੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਆਪਣੇ ਦੇਖ ਰੇਖ 'ਚ ਚੱਲੀ ਹੋਈ ਕਹਿ ਲਈ ਹੈ ਨਾ ਬਾਈ ਗੱਡੀ?
ਬਹੁਤ ਵਧੀਆ ਕਾਰ ਹੈ ਜੀ, ਬਹੁਤ ਹੀ ਵਧੀਆ ਕਾਰ ਆ, ਮਕੈਨੀਕਲ ਇੱਕ ਨੰਬਰ ਕੁਆਲਿਟੀ ਆ।
ਠੀਕ ਹੈ ਬਾਈ ਜੀ। ਠੀਕ ਆ ਬਾਈ ਜੀ, ਸੀਟ ਕਵਰ ਵਗੈਰਾ ਤੁਸੀਂ ਦੇਖ ਸਕਦੇ ਹੋ ਬਾਈ, ਚੰਗੇ ਇੰਟੀਰੀਅਰ ਸਿਸਟਮ ਦੀ, ਇੰਜਨ ਗੇਅਰ ਦੀ ਗਾਰੰਟੀ ਹੈਗੀ। ਤੇ ਇਹਦੇ ਡਿਮਾਂਡ ਰਹੂਗੀ ਬਾਈ ਜੀ?
1,25,000 ਰੁਪਇਆ।
ਸਿਰਫ 1,25,000 ਚ। ਤੇ ਅਗਲੀ ਬਾਈ ਜੀ ਇਹ ਹੈਗੀ
i10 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 2011 model, 1.2 ਕਾਪਾ ਇੰਜਣ ਵਾਲੀ ਗੱਡੀ ਆ।
i10। ਠੀਕ ਹੈ ਜੀ, ਮਤਲਬ ਚੈੱਕ ਕਰ ਸਕਦੇ ਹੋ ਕੰਡੀਸ਼ਨ ਦੀ।
ਤੁਸੀਂ ਚੈੱਕ ਕਰ ਸਕਦੇ ਹੋ ਇੰਟੀਰੀਅਰ,
ਚਾਲ ਚਲਾਵਾ ਬਈ ਚੰਗਾ ਗਾ ਫੁੱਲ ਬਾਈ ਜੀ, ਮਤਲਬ ਫਰੰਟ ਸ਼ੀਸ਼ਾ ਵੀ ਨਹੀਂ ਅਜੇ ਤੱਕ ਨਾਲ ਚੇਂਜ ਕਰਵਾਇਆ ਨਾ ਬਾਈ?
ਬਿਲਕੁਲ ਨਾਲ ਦਾ ਹੀ ਆ ਭਾਜੀ।
ਠੀਕ ਹੈ ਜੀ ਬਾਈ, ਜਿਹੜਾ ਨਾਲ ਦਾ ਹੁੰਦਾ ਉਹ ਨਾਲ ਦੇ ਹੀ ਬਚਣਾ ਗਾ ਨਾ ਜੀ।
ਬਿਲਕੁਲ ਜੀ,
ਬਾਕੀ ਤੁਸੀਂ ਦੇਖ ਸਕਦੇ ਬਾਈ, ਸਾਰੀ ਓਵਰਆਲ ਬਾਈ ਕਹਿੰਦਾ ਸਾਰੀ ਓਰੀਜਨਲ ਹੈਗੀ। ਬਾਕੀ ਟਾਇਰ ਟੂਰ ਵੀ ਚੰਗੇ ਪੈਣਗੇ, ਇੰਜਨ ਗੇਅਰ ਦੀ ਬਈ ਗਾਰੰਟੀ ਹੈਗੀ?
ਫੁੱਲ ਗਾਰੰਟੀ ਹੈ ਜੀ, ਐਕਸੀਡੈਂਟ ਕਿਤੋਂ ਨਹੀਂ, ਟੱਚਿੰਗ ਮਾੜੀ ਮੋਟੀ ਬੰਪਰਾਂ ਸ਼ੰਪਰਾਂ ਦੀ ਉਹ ਹੈਗੀ ਆ।
ਠੀਕ ਹੈ ਜੀ।
ਨੰਬਰ ਲਵਾ ਕੇ 1,70,000 ਰੁਪਿਆ।
ਠੀਕ ਹੈ ਜੀ, ਸਿਰਫ 1,70,000 ਦੇ। ਤੇ ਮਾਡਲ ਹੋ ਗਈ ਬਾਈ ਜੀ?
2011 ਮਾਡਲ, 11 ਮਾਡਲ।
2011 ਮਾਡਲ। ਤੇ ਅਗਲੀ ਮਿੱਤਰੋ ਦਿਖਾਉਣੇ ਹੈਗੇ ਤੁਹਾਨੂੰ i20 ਆ ਗਈ ਮਿੱਤਰੋ, ਕੰਡੀਸ਼ਨ ਇਹਦੀ ਵੀ ਚੈੱਕ ਕਰ ਸਕਦੇ ਹੋ ਬਾਈ ਜੀ।
ਇਹ ਵੀ ਜੀ i20 2010 model ਦੀ ਕਾਰ ਹੈ, ਸੈਕੰਡ ਓਨਰ ਦੀ ਕਾਰ ਹੈ, ਪੈਟਰੋਲ ਦੇ ਵਿੱਚ ਆ।
ਠੀਕ ਹੈ, ਲਓ ਮਿੱਤਰੋ, ਪੈਟਰੋਲ ਦੇ ਵਿੱਚ ਆ ਗਈ।
ਪਾਸਿੰਗ ਇਹਦੀ ਹੈਗੀ ਆ।
ਠੀਕ ਹੈ ਜੀ, PB 10 number ਆ ਗਿਆ ਮਿੱਤਰੋ।
ਅਲਾਈ ਟਾਇਰ ਕੰਪਨੀ ਵਾਲੇ।
ਠੀਕ ਹੈ ਜੀ, ਚਾਲ ਚਲਾ ਬਾਬਾ ਜੀ।
ਬਹੁਤ ਇੱਕ ਨੰਬਰ ਕੁਆਲਿਟੀ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਹੈ, ਲਓ ਮਿੱਤਰੋ, ਚਾਲ ਚਲਾ ਬਾਈ।
ਹਰ ਮਕੈਨੀਕਲ ਦੀ, ਇੰਜਨ ਗੇਅਰ ਦੀ ਸਾਡੀਆਂ ਸਾਰੀਆਂ ਕਾਰਾਂ ਦੀ ਗਾਰੰਟੀ ਹੋਊਗੀ ਜੀ।
ਠੀਕ ਹੈ ਜੀ, ਤੇ ਲੋਨ ਬਾਈ ਜੀ ਇਹਦੇ ਉੱਤੇ?
ਇਹ ਤੇ 10 ਮਾਡਲ ਤੇ ਹੁੰਦਾ ਨਹੀਂ ਜੀ।
ਹੋਣਾ ਨਹੀਂ ਜੀ?
ਨਹੀਂ ਜੀ।
ਠੀਕ ਹੈ ਜੀ, ਲਓ ਮਿੱਤਰੋ, ਬਾਕੀ ਤੁਹਾਨੂੰ ਕੰਡੀਸ਼ਨ ਚੈੱਕ ਕਰਵਾਤੀ ਬਈ, ਚੰਗੀ ਕਾਰ ਹੈਗੀ ਕੁੱਲ ਮਿਲਾ ਕੇ। ਤੇ ਇਹਦਾ ਪ੍ਰਾਈਸ ਰਹੂਗਾ ਬਾਈ ਜੀ?
ਇਹਦਾ ਪ੍ਰਾਈਸ 1,90,000 ਰੁਪਏ ਜੀ।
ਠੀਕ ਹੈ ਜੀ, ਸਿਰਫ 1,90,000 ਰੁਪਇਆ।
90,000 ਰੁਪਏ।
ਤੇ ਅਗਲੀ ਬਾਈ ਜੀ ਇਹ ਆ ਗਈ।
ਅਗਲੀ ਰਿਟਜ਼ ਆ ਗਈ ਜੀ।
ਠੀਕ ਹੈ ਜੀ।
2015 ਮਾਡਲ ਦੀ ਕਾਰ ਆ, ਫਸਟ ਓਨਰ ਆ।
ਠੀਕ ਹੈ ਜੀ, ਲਾਏ ਲੂਏ ਚੈੱਕ ਕਰਵਾ ਦੇ ਬਾਈ।
2015 ਮਾਡਲ VDI, first owner ਆ, ਅਲਾਈ ਟਾਇਰ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ, ਚੰਗੇ ਲੱਗੇ ਹੋਏ ਨੇ ਨਾ ਕੁੱਲ ਮਿਲਾ ਕੇ?
ਓਰੀਜਨਲ ਪੰਜਾਬ ਦਾ, ਬਹੁਤ ਵਧੀਆ ਕਾਰ ਹੈ ਜੀ।
ਠੀਕ ਹੈ ਜੀ, ਮਤਲਬ ਕੰਡੀਸ਼ਨ ਵੀ ਚੈੱਕ ਕਰ ਲਓ ਬਾਈ, ਕੰਡੀਸ਼ਨ ਵੀ ਚੰਗੀ ਹੈ, ਚਾਲ ਚਲਾਵੇ ਵੀ ਬਾਈ ਕਹਿੰਦਾ ਚੰਗੀ ਹੈਗੀ।
ਕੋਈ ਪੀਸ ਚੇਂਜ ਨਹੀਂ, ਬੰਪਰ ਟੂ ਬੰਪਰ ਹਰ ਪੀਸ ਨਾਲ ਦਾ ਹੀ ਆ।
ਠੀਕ ਹੈ ਜੀ, ਤੇ ਇਹਦਾ ਡਿਮਾਂਡ ਰਹੂਗੀ ਬਾਈ ਜੀ?
3,25,000 ਰੁਪਏ ਜੀ।
ਠੀਕ ਹੈ, ਲਓ ਮਿੱਤਰੋ, 3,25,000 ਰੁਪਿਆ। ਤੇ ਅਗਲੀ ਆ ਗਈ ਬਾਈ ਜੀ ਇਹ।
ਅੱਗੇ ਆ ਗਈ ਬਾਈ ਜੀ ਵੈਨਿਊ।
ਵੈਨਿਊ।
ਵੈਨਿਊ ਪੈਟਰੋਲ, 2019 ਮਾਡਲ ਦੀ ਕਾਰ ਆ, ਫਸਟ ਓਨਰ ਆ, ਬੰਪਰ ਟੂ ਬੰਪਰ ਓਰੀਜਨਲ ਆ ਗੱਡੀ।
ਠੀਕ ਹੈ ਜੀ।
82,000 ਕਿਲੋਮੀਟਰ ਚੱਲੀ ਆ।
ਤੇ ਲੋਕਲ ਬਰਨਾਲੇ ਦਾ ਨੰਬਰ ਹੈਗਾ?
ਲੋਕਲ ਬਰਨਾਲੇ ਦਾ ਨੰਬਰ।
ਠੀਕ ਹੈ, ਲਓ ਮਿੱਤਰੋ, ਲੋਕਲ ਬਰਨਾਲੇ ਦਾ ਨੰਬਰ ਹੈ। ਕੰਡੀਸ਼ਨ
ਇੰਟੀਰੀਅਰ ਚੈੱਕ ਕਰ ਸਕਦੇ ਹੋ, ਬੈਕ ਕੈਮਰਾ, ਸਕਰੀਨ ਵਗੈਰਾ ਲੱਗੀ ਹੋਈ ਆ।
ਠੀਕ ਹੈ ਜੀ, ਟੱਚ ਸਕਰੀਨ ਆ ਗਈ ਮਿੱਤਰੋ, ਕੰਡੀਸ਼ਨ ਤੇ ਫੁੱਲ ਕੋਕਾ ਪਈ ਹੈਗੀ। ਤੇ ਮਾਡਲ ਹੋ ਗਈ ਬਾਈ ਜੀ ਇਹ?
2019 model, petrol, first owner.
ਠੀਕ ਹੈ ਜੀ, ਡਿਮਾਂਡ ਬਾਈ ਜੀ?
ਡਿਮਾਂਡ 6,50,000 ਰੁਪਇਆ।
6,50,000 ਰੁਪਿਆ। ਤੇ ਅਗਲੀ ਇਹ ਹੈਗੀ ਬਾਈ ਜੀ ਸਵਿਫਟ।
ਅੱਗੇ ਆ ਗਈ ਭਾਜੀ Dzire, Swift Dzire ZDI, push button start, top end model.
ਠੀਕ ਹੈ ਜੀ। ਠੀਕ ਹੈ ਜੀ।
ਫਸਟ ਓਨਰ ਦੀ ਕਾਰ ਹੈ, ਪੰਜਾਬ ਦਾ ਨੰਬਰ ਹੈ, ਬੰਪਰ ਟੂ ਬੰਪਰ ਓਰੀਜਨਲ।
ਠੀਕ ਹੈ ਜੀ, ਜ਼ਿਆਦਾਤਰ ਇਹ ਕਹੀਏ ਨਾ ਵੀ ਫੌਜੀ ਵਾਲੀ ਕਾਰ ਆ ਗਈ ਹੈ ਨਾ ਬਈ ਕਹਿ ਲਈਏ।
ਕੱਲੇ ਬੰਪਰ ਸ਼ੰਪਰਾਂ ਦੀ ਟੱਚਿੰਗ ਹੈਗੀ ਆ। ਬਹੁਤ ਜ਼ਬਰਦਸਤ ਗੱਡੀ ਹੈ, ਲਾਈਟ ਕੰਪਨੀ ਦੇ।
ਠੀਕ ਹੈ ਜੀ, ਲਾਈਟ ਟਾਇਰ ਮਿੱਤਰੋ ਕੰਪਨੀ ਵਾਲੇ ਲੱਗੇ ਹੋਏ ਹੈਗੇ, ਟਾਇਰ ਚੰਗੇ ਪਏ ਹੈਗੇ ਬਾਈ ਜੀ। ਤੇ ਕੰਡੀਸ਼ਨ ਜੋ ਚਾਰੇ ਪਾਸੇ ਘੁੰਮ ਕੇ ਚੈੱਕ ਕਰਵਾ ਦੇ ਬਾਈ, ਇੰਟੀਰੀਅਰ ਚੈੱਕ ਕਰਵਾ ਦੇ ਜਸਪ੍ਰੀਤ ਵਿੱਚੋਂ।
ਕੋਈ ਰਸਟਿੰਗ ਨਹੀਂ ਜੀ, ਬਿਲਕੁਲ ਬ੍ਰਾਂਡ ਨਿਊ ਇੰਟੀਰੀਅਰ ਦੀ ਕਾਰ ਹੈ ਜੀ।
ਠੀਕ ਹੈ, ਲੈ ਮਿੱਤਰੋ, ਬ੍ਰਾਂਡ ਨਿਊ ਇੰਟੀਰੀਅਰ ਦੀ ਹੈਗੀ, ਚੰਗੀ ਕਾਰ ਹੈਗੀ, ਫੁੱਲ ਓਕੇ ਰਿਪੋਰਟ ਵਾਲੀ ਹੈਗੀ, ਟੌਪ ਮਾਡਲ ਹੈਗੀ। ਤੇ ਡਿਮਾਂਡ ਰੂ ਬਾਈ ਜੀ ਦੀ?
ਡਿਮਾਂਡ ਭਾਜੀ 6,25,000 ਰੁਪਇਆ। 25,000 ਰੁਪਇਆ।
6,25,000 ਰੁਪਿਆ। ਪੁਰਾਣੀ ਗੱਡੀ ਵੀ ਕੱਟੀ ਜਾਊ ਜੀ ਇਹਦੇ?
ਕੱਟੀ ਜਾਊ ਜੀ, ਕਟਵਾ ਦਾਂਗੇ।
ਠੀਕ ਹੈ ਜੀ, ਤੇ ਅਗਲੀ ਆ ਗਈ ਬਾਈ ਜੀ XUV।
ਅੱਗੇ ਆ ਗਈ ਭਾਜੀ XUV, Mahindra ਦੀ XUV 500, 2018 model, ਨਵੀਂ ਸ਼ੇਪ ਦੀ।
ਮਹਿੰਦਰਾ ਦੀ। ਠੀਕ ਹੈ ਜੀ, ਇਹਦਾ ਰੇਟ ਉਹ ਦੇ ਦਿਓ ਬਾਈ ਜੀ ਜਿਹੜਾ ਕਿਤੋਂ ਵੀ ਨਾ ਮਿਲੇ।
ਬੰਪਰ ਟੂ ਬੰਪਰ ਓਰੀਜਨਲ ਆ ਭਾਜੀ। ਬੰਪਰਾਂ ਦੀ ਅਗਲਾ ਪਿਛਲੇ ਬੰਪਰ ਦਾ ਇੱਕ ਅੱਧਾ ਪੀਸ ਹੈਗਾ ਗੋਲਾਈ ਵਗੈਰਾ ਦਾ ਸਾਡਾ ਟੱਚਿੰਗ, ਓਵਰਆਲ ਗੱਡੀ ਓਰੀਜਨਲ ਹੈ।
ਠੀਕ ਹੈ ਜੀ।
ਗੋਡਾ, ਪਿੱਲਰ, ਬੋਨਟ, ਫੱਟੀ, ਡਿੱਗੀ, ਟਾਕੀਆਂ ਸਾਰੀ ਓਰੀਜਨਲ ਦੀ ਗਾਰੰਟੀ ਆ।
ਠੀਕ ਹੈ ਜੀ।
ਰੇਟ ਤੁਹਾਨੂੰ ਉਹ ਦੇ ਦਿਆਂਗੇ ਜਿਹੜਾ ਸਾਰੇ ਪੰਜਾਬ 'ਚੋਂ ਕਿਤੋਂ ਵੀ ਨਹੀਂ ਮਿਲਦਾ।
ਠੀਕ ਹੈ ਜੀ।
ਯੈਸ ਔਰ ਨੋ, 6,80,000 ਰੁਪਿਆ, 2018 ਮਾਡਲ, ਕਿਤੋਂ ਵੀ ਨਹੀਂ ਮਿਲਦੀ।
ਠੀਕ ਹੈ, ਲੈ ਮਿੱਤਰੋ, ਪਹਾੜਾਂ ਦੀ ਰਾਣੀ ਕਹੀਏ ਚਾਹੇ ਝੋਟਾ ਗੱਡੀ ਕਹ ਲਈਏ ਨਾ ਬਾਈ, ਜਿੱਥੇ ਮਰਜ਼ੀ ਦੱਬੀ ਫਿਰੋ ਬਾਈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਬਹੁਤ ਅਲਾਈ ਟਾਇਰ ਕੰਪਨੀ ਦੇ।
ਲਾਈਟ ਟਾਇਰ ਕੰਪਨੀ ਦੇ ਲੱਗੇ ਹੋਏ ਨੇਗੇ, PB 13 local Sangrur ਦਾ ਨੰਬਰ ਹੈਗਾ।
ਤੇ ਇੰਨੇ ਕਾਰ ਬਾਈ ਜੀ ਆਪਣੇ ਕੋਲ ਅਵੇਲੇਬਲ ਹੈ ਇਸ ਵਕਤ?
ਹਾਂ, ਬਾਕੀ ਕੋਈ ਵਰਕਸ਼ਾਪਾਂ 'ਚ ਖੜੀਆਂ ਸਾਡੇ ਕੋਲੇ। ਸਿਆਜ ਆਉਣ ਵਾਲੀ ਹੈ ਜੀ 2017 ਮਾਡਲ, ਸਿਆਜ 2018 ਮਾਡਲ, ਸਿਆਜ VDI plus 2016 model ਔਰ K10 ਸਾਡੇ ਕੋਲ ਖੜੀ ਹੈ 18 ਮਾਡਲ, ਬਰੀਜ਼ਾ 2017, 2018 ਮਾਡਲ VDI optional ਆਉਣ ਵਾਲੀ ਹੈ ਘੰਟੇ ਤੱਕ ਮੇਰੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਕੁਛ ਕੁ ਕਾਰਾਂ ਵਰਕਸ਼ਾਪਾਂ ਦੇ ਵਿੱਚ ਵੀ ਤਿੰਨ ਚਾਰ ਕਾਰਾਂ ਖੜੀਆਂ ਨੇ।
ਠੀਕ ਹੈ ਜੀ।
ਕੋਈ ਵੀ ਵੈਸੇ ਵੀ ਇੱਕ ਹੋਰ ਤੁਹਾਡੇ ਚੈਨਲ ਦੇ ਥਰੂ ਮੈਂ ਬੇਨਤੀ ਕਰਨ ਲੱਗਿਆ, ਕੋਈ ਭਰਾ ਆਉਂਦਾ ਤੁਹਾਡੇ ਚੈਨਲ ਦੇ ਥਰੂ, ਜਿਹੜਾ ਵੀ ਕੋਈ ਆਊਗਾ, ਸੌਦਾ ਹੋਣ ਤੋਂ ਬਾਅਦ ਐਕਸਟਰਾ ਸਾਨੂੰ ਮਤਲਬ ਪ੍ਰੂਫ ਕਰਾ ਦੇ ਵੀ ਤੁਹਾਡੇ ਚੈਨਲ ਦੇ ਥਰੂ ਆਇਆ ਤੇ 5000 ਰੁਪਏ ਉਹਨੂੰ ਸਪੈਸ਼ਲ ਛੋਟ ਕਰਾਂਗੇ।
ਠੀਕ ਹੈ ਜੀ।
ਇਹ ਮੇਰਾ ਵਾਅਦਾ ਤੁਹਾਡੇ ਨਾਲ।
ਠੀਕ ਹੈ। ਲੈ ਮਿੱਤਰੋ, ਚਾਬੀ ਨਾਲ ਬਾਈ ਕਹਿੰਦਾ 5000 ਰੁਪਏ ਤੁਹਾਨੂੰ ਛੂਟ ਆ ਗਈ। ਠੀਕ ਹੈ ਬਾਈ ਜੀ। ਜਿਹੜੇ ਵੀਰ ਬਾਈ ਜੀ ਲਾਈਕ, ਕਮੈਂਟ, ਸ਼ੇਅਰ ਕਰਕੇ ਆਉਣਗੇ, ਸਹੀ ਗੱਲ ਹੈ ਨਾ ਬਾਈ ਜੀ?
ਬਿਲਕੁਲ ਜੀ, ਹਾਂ।
ਠੀਕ ਹੈ ਜੀ। ਬਾਕੀ ਜਿਹੜੀਆਂ ਝੋਟਾ ਗੱਡੀਆਂ ਜਿਵੇਂ ਫੋਰਚੂਨਰ ਵਗੈਰਾ ਹੋ ਗਏ ਬਾਈ ਜੀ, ਹਰੇਕ ਗੱਡੀ ਅਵੇਲੇਬਲ ਮਿਲ ਜੂਗੀ?
ਮਿਲ ਜਾਣਗੀਆਂ ਜੀ, ਹਰ ਇੱਕ ਗੱਡੀ ਮਿਲੂਗੀ ਤੁਹਾਨੂੰ।
ਠੀਕ ਹੈ ਜੀ। ਲੱਖ ਤੋਂ ਥੱਲੇ ਵਾਲੀਆਂ ਕਾਰਾਂ ਵੀ ਆਪਣੇ ਕੋਲ ਅਵੇਲੇਬਲ ਮਿਲ ਜਾਂਦੀਆਂ ਨੇ ਬਾਈ ਜੀ?
ਮਿਲ ਜੇ, ਕਰਾ ਦਾਂਗੇ ਆਪਾਂ ਅਵੇਲੇਬਲ, ਕੋਈ ਗੱਲ ਨਹੀਂ। ਕਿਸੇ ਭਰਾ ਕੋਲੇ ਘਰੇ ਖੜੀ ਹੈ, ਇੱਧਰ ਉੱਧਰ ਖੜੀ ਹੈ, ਉਹ ਵੀ ਅਵੇਲ ਕਰਕੇ। ਹੁਣ ਗਰੀਬ ਬੰਦਾ ਵਿਚਾਰਾ ਜਿਹਨੇ ਥੋੜੇ ਪੈਸਿਆਂ ਦੇ ਵਿੱਚ ਕਾਰ ਲੈਣੀ ਹੈ ਤੇ ਉਹਦਾ ਵੀ ਤਾਂ ਸੁਪਨਾ ਹੁੰਦਾ ਨਾ ਵੀ ਮੈਂ ਕਾਰ ਲਵਾਂ, ਤਾਂ ਉਹਨੂੰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਨੂੰ ਪ੍ਰੋਵਾਈਡ ਕਰਵਾ ਕੇ ਦੇ ਦਿੰਦੇ
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਘਰ ਘਰ ਗੱਡੀ ਕਰਨ ਵਾਲਾ ਸੁਪਨਾ ਕਹਿ ਲਿਆ ਨਾ ਬਾਈ ਜੀ।
ਹਾਂ। ਹਾਂ, ਸ਼ੁਕਰ ਆ ਮਹਾਰਾਜ ਦਾ, ਬਹੁਤ ਧੰਨਵਾਦ।
ਠੀਕ ਹੈ ਜੀ। ਤੇ ਆਉਣਾ ਕਿੱਥੇ ਹੈ ਬਾਈ ਜੀ ਕਾਰਾਂ ਖਰੀਦਣ ਲਈ?
ਕਾਰਾਂ ਖਰੀਦਣ ਤੁਹਾਨੂੰ ਆਉਣਾ ਪਊਗਾ ਜੀ ਬਰਨਾਲਾ ਬਠਿੰਡਾ ਬਾਈਪਾਸ, ਧੂਰੀ ਕਾਰ ਬਾਜ਼ਾਰ, ਬਰਨਾਲਾ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬਾਈ ਜੀ?
ਮੋਬਾਈਲ ਨੰਬਰ ਮੇਰਾ ਨੋਟ ਕਰ ਲਓ ਜੀ, 94177 44324।
ਠੀਕ ਹੈ।
94177 44324। ਇੱਕ ਨੰਬਰ ਹੋਰ ਨੋਟ ਕਰ ਲਓ, 9988000784।
ਠੀਕ ਹੈ ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਬਈ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ। ਧੰਨਵਾਦ, ਸਤਿ ਸ਼੍ਰੀ ਅਕਾਲ।